Canada ਨੇ ਤੋੜੇ ਪੰਜਾਬੀਆਂ ਦੇ ਸੁਪਨੇ, ਸਭ ਕੁਝ ਵੇਚ ਵੱਟ ਕੇ ਪਾਉਣ ਲੱਗੇ ਚਾਲੇ। ਸੌ ਸੌ dollar ਵਾਲੇ ਚੌਂਕੀਦਾਰ ਕਿਵੇਂ ਬਚਾਉਣਗੇ ਜਾਇਦਾਦਾਂ?
Canada ਦੇ ਵਿੱਚ ਨਿਤ ਲੁੱਟਾਂ ਖੋਹਾਂ, ਡਾਕੇ, ਕਤਲ ਅਤੇ ਹਾਲਾਤ ਇਹ ਬਣ ਚੁੱਕੇ ਨੇ ਕਿ ਹੁਣ ਜਿਹੜੇ ਕਿ ਇੰਡੀਅਨ ਪਰਿਵਾਰ ਨੇ ਉਹ ਉਜੜਨ ਲੱਗੇ ਨੇ ਜੀ।
ਬਿਲਕੁਲ, ਹੁਣ ਕਹਾਂਗੇ ਕਿ canada ਛੱਡਣ ਵਾਸਤੇ ਮਜਬੂਰ ਹੋ ਰਹੇ ਨੇ। ਜਾਨ ਸਾਰਿਆਂ ਨੂੰ ਪਿਆਰੀ ਹੁੰਦੀ ਹੈ, ਪੈਸਾ dollar ਕੀ ਕਰਨੇ ਨੇ ਜਦੋਂ ਜਾਨ ਹੀ ਹੈ ਨਹੀਂ।
ਹੂੰ
ਤੇ ਉੱਥੇ ਵਸਦਿਆਂ ਨੂੰ ਹੁਣ ਜਦੋਂ ਤੁਹਾਡੇ ਤੋਂ ਗੈਂਗਸਟਰ ਜਾਂ ਕਥਿਤ ਗੁੰਡੇ ਜਾਂ ਕੋਈ ਵੀ ਅੱਤਵਾਦੀ ਗਿਰੋਹ ਜਾਂ ਕੋਈ ਵੀ ਕਹਾਂਗੇ ਕਿ ਗੈਰ ਸਮਾਜਿਕ ਅਨਸਰ ਦਸ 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 ਲੱਖ dollar ਮੰਗਣੇ ਸ਼ੁਰੂ ਕਰ ਦੇਣ ਤਾਂ ਹਾਲਾਤ ਕਿਹੋ ਜਿਹੇ ਹੋਣਗੇ। ਬਿਲਕੁਲ ਸੀ ਬੀ ਸੀ ਦੇ ਨਾਲ ਇੱਕ ਭਾਰਤੀ ਵੱਲੋਂ ਆਪਣੀ ਸਟੋਰੀ, ਆਪਣੀ ਹੱਡ ਬੀਤੀ ਕਹਾਂਗੇ ਸਾਂਝੀ ਕੀਤੀ ਗਈ ਹੈ, ਜਿਹਦੇ ਵਿੱਚ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਸ ਨੂੰ ਟਾਰਗੇਟ ਕੀਤਾ ਗਿਆ।
ਹੂੰ ਹੂੰ
ਹੁਣ ਤਾਂ ਨਵਾਂ ਤਰੀਕਾ ਵੀ ਅਖਤਿਆਰ ਕਰ ਲਿਆ ਗਿਆ।
ਜੀ।
ਪਰਵਿੰਦਰ ਜੀ, ਪਹਿਲਾਂ ਹੁੰਦਾ ਸੀ ਕਿ ਗੋਲੀਆਂ ਚਲਾਉਂਦੇ ਸੀ, ਧਮਕੀਆਂ ਦਿੰਦੇ ਸੀਗੇ ਤੇ ਪੈਸਿਆਂ ਦੀ ਮੰਗ ਕੀਤੀ ਜਾਂਦੀ ਸੀ। ਹੁਣ ਕਹਿੰਦੇ ਨੇ ਕਿ ਜੀ ਪਹਿਲਾਂ ਹੀ ਗੋਲੀਆਂ ਚਲਾ ਕੇ ਪਹਿਲਾਂ ਤਾਂ ਦਫ਼ਤਰ ਭੰਨਤਾ, ਘਰ ਭੰਨਤਾ, ਉਸ ਤੋਂ ਬਾਅਦ ਦੇ ਵਿੱਚ ਕਾਲ ਕਰਦੇ ਨੇ ਕਿ ਆਹ ਦੇਖੋ ਜੀ ਅਸੀਂ ਇਹ ਕੀਤਾ ਤੇ ਲਿਆਓ ਇੰਨੇ ਲੱਖ dollar.
ਹੂੰ
ਇਥੇ ਹੁਣ ਅਪਰਾਧ ਵਿਗਿਆਨ ਦੇ ਮਾਹਰ ਅਤੇ ਫਰੇਜ਼ਰ ਵੈਲੀ ਯੂਨੀਵਰਸਿਟੀ ਵਿੱਚ ਸਹਾਇਕ ਡੀਨ ਵੇਡ ਡੀਜ਼ਮੈਨ ਨੂੰ ਆਪਾਂ ਕੋਟ ਕਰਾਂਗੇ। ਉਹ ਕਹਿੰਦੇ ਜੀ ਇਹ ਤਰੀਕਾ ਜ਼ਿਆਦਾ ਕਾਰਗਰ ਸਾਬਤ ਹੁੰਦਾ ਹੈ, ਕਿਉਂਕਿ ਪਹਿਲਾਂ ਗੋਲੀ ਚਲਾਓ ਤੇ ਫਿਰ ਇਹ ਜੋਖਮ ਵੀ ਘੱਟ ਹੈ ਹਮਲਾਵਰਾਂ ਵਾਸਤੇ ਕਿ ਪਹਿਲਾਂ ਗੋਲੀਆਂ ਚਲਾ ਦਿਓ, ਉਸ ਤੋਂ ਬਾਅਦ ਕਾਲ ਕਰੋ, ਕਿਉਂਕਿ ਪਹਿਲਾਂ ਤਾਂ ਪੁਲਿਸ ਲੱਭਦੀ ਫਿਰੀ ਜਾਊਗੀ ਕਿ ਹਾਂਜੀ, ਪਹਿਲਾਂ ਤਾਂ ਬੰਦੇ ਨੂੰ ਪੁੱਛੂਗੀ ਨਾ ਜਾ ਕੇ ਕਿ ਹਾਂਜੀ ਤੁਹਾਨੂੰ ਕੋਈ ਐਕਸਟੋਰਸ਼ਨ ਥ੍ਰੈਟ ਆਈ ਸੀ?
ਹੂੰ ਜੀ ਜੀ ਹੂੰ
ਉਹ ਬੰਦਾ ਕਹੂਗਾ ਮੈਨੂੰ ਤਾਂ ਕੋਈ ਆਈ ਨਹੀਂ। ਤੇ ਉੱਥੇ ਦਰਸ਼ਨ ਸਿੰਘ ਸਾਸੀ ਦਾ ਮਾਮਲਾ ਫਿਰ ਸ਼ਾਇਦ ਇੱਥੇ ਜੁੜਦਾ ਹੈ ਆ ਕੇ ਕਿ ਮੇ ਬੀ ਐਕਸਟੋਰਸ਼ਨ ਥ੍ਰੈਟ ਸ਼ਾਇਦ ਪਹਿਲਾਂ ਨਹੀਂ ਸੀ ਦਿੱਤੀ ਗਈ, ਪਰ ਉਸ ਤੋਂ ਪਹਿਲਾਂ ਹੀ ਵਾਰਦਾਤ ਹੋ ਗਈ।
ਹੂੰ
ਹੁਣ ਹਾਲਾਂਕਿ ਅਸੀਂ ਕਲੀਅਰ ਨਹੀਂ ਕਹਿ ਸਕਦੇ, ਕੋਈ ਠੋਸ ਸਬੂਤ ਭਾਵੇਂ ਸਾਹਮਣੇ ਨਹੀਂ ਆਇਆ, ਪਰ ਅੱਡ-ਅੱਡ ਅਪਰਾਧ ਵਿਗਿਆਨੀ ਕਹਾਂਗੇ ਆਪੋ ਆਪਣੀ ਰਾਏ ਦਰਜ ਕਰਵਾ ਰਹੇ ਨੇ, ਆਪੋ ਆਪਣੇ ਪੱਖ ਪੇਸ਼ ਕਰ ਰਹੇ ਨੇ ਕਿ ਆਖਰਕਾਰ ਕੀ ਹੈ ਇਹ। ਇੱਥੇ ਹੁਣ ਜੇ ਆਪਾਂ ਜ਼ਿਕਰ ਕੀਤਾ ਜਾਵੇ ਤਾਂ ਐਬਸਫੋਰਡ ਬੀਸੀ ਦਾ ਇਹ ਕਾਰੋਬਾਰੀ ਹੈ ਜੀ।
ਹੂੰ ਹੂੰ
ਐਬ ਨਾਮ ਪਛਾਣ ਉਸ ਬੰਦੇ ਨੇ ਜ਼ਾਹਰ ਨਹੀਂ ਕੀਤੀ, ਪਰ ਸਾਰੀ ਸਟੋਰੀ ਸੁਣਾ ਦਿੱਤੀ। ਸ਼ੁਰੂਆਤ ਇੱਥੋਂ ਹੁੰਦੀ ਹੈ ਕਿ ਜੀ ਇੱਕ ਡਰਾਉਣੀ ਕਾਲ ਆਈ ਤੇ ਕਾਲ ਕਰਨ ਵਾਲੇ ਨੇ ਇੱਕ ਮਿਲੀਅਨ dollar, ਦਸ ਲੱਖ dollar ਦੀ ਮੰਗ ਕੀਤੀ।
ਜੀ।
ਧਮਕੀ ਦੇਣ ਵਾਲੇ ਨੇ ਫੋਨ ਤੇ ਕਿਹਾ ਕਿ ਮੈਂ ਇੱਕ ਮਿਸਾਲ ਕਾਇਮ ਕਰਨਾ ਚਾਹੁੰਦਾ, ਮੇਰੇ ਕੋਲ ਲਾਈਨ ਵਿੱਚ ਵੀਹ ਲੋਕ ਨੇ, ਮੈਨੂੰ ਕੋਈ ਫਰਕ ਨਹੀਂ ਪੈਂਦਾ ਕਿ ਇਹ ਤੂੰ ਹੈ ਜਾਂ ਕੋਈ ਹੋਰ ਹੈ, ਮੈਂ ਇੱਕ ਬੰਦੇ ਨੂੰ ਗੋਲੀ ਮਾਰਾਂਗਾ ਤਾਂ ਮੈਨੂੰ ਪੈਸੇ ਮਿਲ ਜਾਣਗੇ।
ਓਕੇ। ਹੂੰ ਹੂੰ
ਅੰਦਾਜ਼ਾ ਲਾਓ ਕਿ ਡਰਾਉਣ ਦਾ ਤਰੀਕਾ ਕੀ ਹੈ। ਫਿਰ ਉਸ ਤੋਂ ਬਾਅਦ ਪੀੜਤ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦਿਆਂ ਕਹਾਂਗੇ ਕਿ ਇਹ ਤਾਂ ਹੀ ਇਸ ਦੀ ਪਛਾਣ ਹੈ ਕਹਾਂਗੇ ਜ਼ਾਹਰ ਨਹੀਂ ਕੀਤੀ ਗਈ, ਪਰ ਪੁਲਿਸ ਨੇ ਤਸਦੀਕ ਕੀਤੀ ਹੈ ਕਿ ਇਹ ਘਟਨਾ ਜਿਹੜੀ ਹੈ ਜਬਰੀ ਵਸੂਲੀ ਦੀਆਂ ਵਾਰਦਾਤਾਂ ਦਾ ਹਿੱਸਾ ਹੈ।
ਹੂੰ
ਇੱਥੋਂ ਇਹ ਵੀ ਕਲੀਅਰ ਹੋ ਚੁੱਕਿਆ। ਸਰੀ ਵਰਗੇ ਸ਼ਹਿਰ ਦੇ ਵਿੱਚ ਤਾਂ ਮੌਜੂਦਾ ਵਰੇ ਦੌਰਾਨ ਇੱਕ ਸੌ ਤਿੰਨ ਮਾਮਲੇ ਐਕਸਟੋਰਸ਼ਨ ਥ੍ਰੈਟਸ ਦੇ ਆ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਪੰਤਾਲੀ ਪਲੱਸ ਦੇ ਵਿੱਚ ਸ਼ੂਟਿੰਗ ਹੋਈ ਹੈ, ਗੋਲੀਆਂ ਚੱਲੀਆਂ ਨੇ।
ਹੂੰ ਹੂੰ
ਕੈਂਬਰ ਆਪਾਂ ਕੱਲ੍ਹ ਸਵੇਰ ਦੀਆਂ ਖਬਰਾਂ ਦੇ ਵਿੱਚ ਪੇਸ਼ ਕੀਤਾ ਸੀ, ਕੈਂਬਰਿਜ ਦੇ ਵਿੱਚ ਗੋਲੀਆਂ ਚੱਲੀਆਂ, ਕੈਲਗਰੀ ਦੇ ਵਿੱਚ ਗੋਲੀਆਂ ਚੱਲੀਆਂ ਤੇ ਐਬਸਫੋਰਡ ਦਾ ਤਾਂ ਜ਼ਿਕਰ ਆਪਾਂ ਇਸ ਵੇਲੇ ਕਰ ਹੀ ਰਹੇ ਹਾਂ।
ਜੀ ਜੀ
ਤੇ ਇਹ ਹੁਣ ਜਿਹੜਾ ਐਬਸਫੋਰਡ ਪੁਲਿਸ ਕੀ ਕਹਿੰਦੀ ਹੈ, ਉਹ ਕਹਿੰਦੇ ਜੀ ਹਾਲ ਹੀ ਦੇ ਮਹੀਨਿਆਂ ਦੇ ਵਿੱਚ ਜਬਰੀ ਵਸੂਲੀ ਦੀਆਂ ਜਿਹੜੀਆਂ ਘਟਨਾਵਾਂ ਬਿਨਾਂ ਸ਼ੱਕ ਵਧੀਆਂ ਨੇ ਤੇ ਪੁਲਿਸ ਇਸ ਦੀ ਪੜਤਾਲ ਕਰ ਰਹੀ ਹੈ। ਹੁਣ ਇਹ ਮਾਮਲਾ ਅਜੀਬੋ ਗਰੀਬ ਹੈ ਕਿ ਪਿਛਲੇ ਦਿਨੀ ਸਾਰਿਆਂ ਨੂੰ ਪਤਾ ਹੋਊਗਾ ਕਿ ਤਿੰਨ ਜਣੇ ਡਿਪੋਰਟ ਕੀਤੇ ਗਏ।
ਹੂੰ
ਆਪਾਂ ਉਹ ਜ਼ਰੂਰ ਮਸਲਾ ਵਿਚਾਰਨਾ ਚਾਹਾਂਗੇ ਕਿ ਤਿੰਨ ਜਣੇ ਡਿਪੋਰਟ ਕੀਤੇ ਗਏ, ਪਰ ਸੀ ਬੀ ਐਸ ਏ ਨੇ, Canada ਬਾਰਡਰ ਸਰਵਿਸਿਜ਼ ਏਜੰਸੀ ਨੇ ਇਹ ਦੱਸਣ ਤੋਂ ਇਨਕਾਰ ਕਰ ਦਿੱਤਾ ਕਿ ਆਖਰਕਾਰ ਇਹਨਾਂ ਤਿੰਨਾਂ ਵਿਅਕਤੀਆਂ ਨੂੰ ਕਿਉਂ ਕੱਢਿਆ ਗਿਆ ਸੀ।
ਹੂੰ ਓਕੇ।
ਐਗਜ਼ੈਕਟ ਰੀਜ਼ਨ ਨਹੀਂ ਦੱਸਿਆ ਗਿਆ। ਹਾਲਾਂਕਿ ਆਪਾਂ ਚਲੋ ਮੀਡੀਆ ਦੇ ਵਿੱਚ, ਕੈਨੇਡੀਅਨ ਮੀਡੀਆ ਦੇ ਵਿੱਚ ਇਹ ਗੱਲ ਆਈ ਕਿ ਇਹ ਐਕਸਟੋਰਸ਼ਨ ਥ੍ਰੈਟਸ ਦੇ ਨਾਲ ਜਾਂ ਸਮਾਜਿਕ ਖਤਰਾ ਬਣੇ ਹੋਏ ਸੀ, ਗੋਲੀਬਾਰੀ ਦੀਆਂ ਵਾਰਦਾਤਾਂ ਜਾਂ ਕ੍ਰਾਈਮ ਦੇ ਵਿੱਚ ਇਨਵੋਲਵ ਸੀ, ਇਸ ਕਰਕੇ ਇਹਨਾਂ ਨੂੰ ਡਿਪੋਰਟ ਕੀਤਾ ਗਿਆ।
ਹੂੰ ਹੂੰ
ਉਹ ਕਿੱਥੇ ਰਹਿੰਦੇ ਸੀ ਇਹ ਵੀ ਸਵਾਲ ਹੈ। Canada ਦੇ ਕਿਹੜੇ ਸ਼ਹਿਰ ਦੇ ਵਿੱਚ, ਕਿਹੜੇ ਸੂਬੇ ਦੇ ਪ੍ਰੋਵਿੰਸ ਦੇ ਵਿੱਚ ਰਹਿੰਦੇ ਸੀ, ਇਹ ਵੀ ਨਹੀਂ ਦੱਸਿਆ ਗਿਆ ਤੇ ਕਿੱਥੇ ਭੇਜੇ ਗਏ ਨੇ। ਹਾਲਾਂਕਿ ਕਿਹਾ ਗਿਆ ਕਿ ਇੰਡੀਆ ਡਿਪੋਰਟ ਕਰਤੇ, ਪਰ ਇੱਥੇ ਵੀ ਰੌਲਾ ਨਹੀਂ ਪਿਆ।
ਹੂੰ
ਹੁਣ ਜਿਵੇਂ ਕੱਲ ਅਨਮੋਲ ਬਿਸ਼ਨੋਈ ਲੈਂਡ ਕੀਤਾ ਦਸ ਗਿਆਰਾਂ ਵਜੇ, ਤਾਂ ਇੰਡੀਆ ਮੇ ਇੱਕ ਤਾਂ ਕੌਮੀ ਰਾਜਧਾਨੀ ਹੈ, ਹਰ ਮੀਡੀਆ ਵਾਲਾ ਉੱਥੇ ਪੁੱਜਿਆ ਹੋਇਆ ਸੀ।
ਜੀ ਜੀ ਹੂੰ
ਭੀੜ ਸ਼ਾਇਦ ਇੰਨੀ ਕਿਸੇ ਸਿਆਸਤ ਸਿਆਸਤਦਾਨ ਦੀ ਰੈਲੀ ਵਿੱਚ ਨਹੀਂ ਇਕੱਠੀ ਹੁੰਦੀ ਜਿੰਨਾ ਮੀਡੀਆ ਇਕੱਠਾ ਹੋਇਆ ਸੀ ਉੱਥੇ, ਕਿਉਂਕਿ ਅਨਮੋਲ ਬਿਸ਼ਨੋਈ ਨੂੰ ਡਿਪੋਰਟ ਕੀਤਾ ਗਿਆ ਸੀ।
ਜੀ।
ਹਾਲਾਂਕਿ ਦੋ ਸੌ ਹੋਰ ਜਣੇ ਵੀ ਦੱਸੇ ਗਏ ਨੇ, ਉਹਨਾਂ ਵੱਲ ਕਿਸੇ ਦਾ ਧਿਆਨ ਹੀ ਨਹੀਂ ਗਿਆ, ਕਿਉਂਕਿ ਪ੍ਰਾਈਮ ਜਿਹੜਾ ਉਹ ਬੰਦਾ ਮੰਨਿਆ ਜਾ ਰਿਹਾ ਸੀ ਉਹ ਅਨਮੋਲ ਬਿਸ਼ਨੋਈ ਸੀ, ਲਾਰੈਂਸ ਬਿਸ਼ਨੋਈ ਦਾ ਚਚੇਰਾ ਭਰਾ।
ਹੂੰ ਹੂੰ
ਹਾਲਾਂਕਿ ਸਕਾ ਨਹੀਂ ਹੈਗਾ ਉਹ, ਪਰ ਫਿਰ ਵੀ ਕਿਉਂਕਿ ਟਾਰਗੇਟ ਕਿਲਿੰਗਸ ਦੇ ਮਾਮਲੇ ਦੇ ਵਿੱਚ ਉਸ ਦਾ ਨਾਮ ਆਇਆ ਤਾਂ ਇਹ ਸਾਹਮਣੇ ਆਪਾਂ ਗੱਲ ਕਰ ਸਕਦੇ ਹਾਂ। ਤੇ ਐਬਸਫੋਰਡ ਪੁਲਿਸ ਕਹਿੰਦੀ ਹੈ ਕਿ ਇਸ ਮਾਮਲੇ ਦੇ ਵਿੱਚ ਹਲੇ ਕੋਈ ਗ੍ਰਿਫਤਾਰੀ ਨਹੀਂ ਹੋਈ ਤੇ ਉਹ ਇਸ ਨੂੰ ਲੋਅਰ ਮੇਨਲੈਂਡ ਦੇ ਹੋਰਨਾਂ ਮਾਮਲਿਆਂ ਨਾਲ ਜੋੜ ਕੇ ਦੇਖ ਰਹੇ ਨੇ।
ਹੂੰ
ਹੁਣ ਇੱਥੇ ਤੁਸੀਂ ਅੰਦਾਜ਼ਾ ਲਾਓ ਕਿ ਆਖਰਕਾਰ ਹਾਲਾਤ ਕਿੱਧਰ ਨੂੰ ਜਾ ਰਹੇ ਨੇ।
ਓਕੇ। ਹੂੰ
ਤੇ ਹੁਣ ਆਪਾਂ ਜੇ ਪੀੜਤ ਕਾਰੋਬਾਰੀ ਦੀ ਗੱਲ ਕੀਤੀ ਜਾਵੇ, ਬੰਦਾ ਵੀਹ ਸਾਲ ਤੋਂ Canada ਦੇ ਵਿੱਚ ਰਹਿ ਰਿਹਾ, ਕਹਿੰਦਾ ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਇਹ ਸਭ ਵਾਪਰੇਗਾ।
ਹੂੰ ਹੂੰ
ਮੈਂ ਸਖਤ ਕਰੜੀ ਮਿਹਨਤ ਕਰਨ ਤੋਂ ਬਾਅਦ ਆਪਣਾ ਕਾਰੋਬਾਰ ਖੜਾ ਕੀਤਾ ਜਾਂ ਆਪਣੀ ਐਮਪਾਇਰ ਖੜੀ ਕੀਤੀ, ਆਪਣੇ ਪਰਿਵਾਰ ਵਾਸਤੇ ਸੁੱਖ ਸਹੂਲਤਾਂ ਮੁਹੱਈਆ ਕਰਵਾਈਆਂ, ਤੇ ਹੁਣ ਇਹ ਹੈ ਕਿ ਜੀ ਚਾਰ ਬੰਦੇ ਮੈਨੂੰ ਫੋਨ ਕਰਕੇ ਕਹਿ ਰਹੇ ਨੇ ਕਿ ਤੇਰੀ ਜਾਨ ਲੈ ਲਵਾਂਗੇ, ਤੈਨੂੰ ਗੋਲੀ ਮਾਰ ਦਿੱਤੀ ਜਾਊਗੀ, ਨਹੀਂ ਤਾਂ ਦਸ ਲੱਖ dollar. ਇਹ ਵੀ ਕੀ ਗਾਰੰਟੀ ਹੈ? ਫਿਰ ਉਹ ਕਹਿ ਰਿਹਾ ਕਿ ਦਸ ਲੱਖ dollar ਦੇਣ ਤੋਂ ਬਾਅਦ ਕੋਈ ਹੋਰ ਫੋਨ ਕਾਲ ਨਹੀਂ ਆਊਗੀ।
ਹੂੰ
ਇਹ ਵੀ ਇੱਥੇ ਥ੍ਰੈਟ ਕਾਲਸ ਦੀ ਕੀ ਗਾਰੰਟੀ ਆ, ਕੱਲ੍ਹ ਨੂੰ ਕੋਈ ਨਵਾਂ ਉੱਠ ਖੜਾ ਹੋਊਗਾ ਕਿ ਲਿਆ ਪੰਜ ਲੱਖ ਹੋਰ ਕੱਢ ਤਾਂ ਤੇਰੀ ਜਾਨ ਬਖਸ਼ਾਂਗੇ ਇੱਥੇ ਵੀ। ਤੇ ਹੁਣ ਇਹ ਮਸਲਾ ਕਿ ਹੁਣ ਇਹ ਬੰਦੇ ਦੀ ਆਪਾਂ ਜੇ ਦੋ ਕੁ ਗੱਲਾਂ ਹੋਰ ਸਾਂਝੀਆਂ ਕਰ ਲਈਏ ਕਿ ਗੋਲੀਬਾਰੀ ਤੋਂ ਕੁਝ ਘੰਟੇ ਬਾਅਦ ਉਸ ਨੂੰ ਪਹਿਲਾ ਟੈਕਸਟ ਮੈਸੇਜ ਆਇਆ। ਜਿਵੇਂ ਕਿ ਆਪਾਂ ਜ਼ਿਕਰ ਕੀਤਾ ਹੈ ਕਿ ਪਹਿਲਾਂ ਗੋਲੀਆਂ ਚਲਾਓ ਫਿਰ ਡਰਾਓ, ਹੁਣ ਨਵਾਂ ਤਰੀਕਾ ਅਖਤਿਆਰ ਕੀਤਾ ਜਾ ਰਿਹਾ। ਪਹਿਲਾਂ ਇਹ ਹੁੰਦਾ ਸੀਗਾ ਕਿ ਟੈਕਸਟ ਮੈਸੇਜ ਜਾਂ ਫੋਨ ਕਾਲਸ ਕਰਦੇ ਸੀ ਕਿ ਦੇ ਦੇ, ਨਹੀਂ ਤੇਰੇ ਘਰ ਤੇ ਗੋਲੀਆਂ ਚਲਾ ਦਾਂਗੇ, ਤੈਨੂੰ ਮਾਰ ਦਾਂਗੇ, ਤੇ ਡਰਾਉਣ ਵਾਸਤੇ ਵੀ ਬਾਅਦ ਦੇ ਵਿੱਚ ਇੱਕ ਦੋ ਵਾਰਦਾਤਾਂ ਕੀਤੀਆਂ ਜਾਂਦੀਆਂ ਸੀ।
ਜੀ।
ਹੁਣ ਇਹ ਹੈ ਕਿ ਪਹਿਲਾਂ ਵਾਰਦਾਤ ਕੀਤੀ ਜਾ ਰਹੀ ਹੈ ਤੇ ਫਿਰ ਵੀਡੀਓ ਚਲਾਉਣ ਦੀ ਫਿਰ ਗੋਲੀਆਂ ਚਲਾਉਣ ਦੀ ਵੀਡੀਓ ਵੀ ਸਾਹਮਣੇ ਆ ਗਈ, ਫੋਨ ਕਾਲ ਤੇ ਵੀ ਗੱਲ ਹੋ ਗਈ, ਸਾਰਾ ਕੁਝ ਹੋ ਗਿਆ।
ਹੂੰ
ਦੋ ਦਿਨ ਬਾਅਦ ਫੇਰ ਕਾਲ ਆਈ।
ਇਹ ਇਹ ਦੇਖੋ ਜੀ ਜੀ ਜਿਵੇਂ ਕਿ ਆਪਾਂ ਹਰੇਕ ਕੰਮ ਦੇ ਵਿੱਚ ਕਹਿੰਦੇ ਨਾ ਕੋਈ ਨਾ ਕੋਈ ਨਵਾਂ ਜਿਹੜਾ ਕੀ ਹੈ ਕਾਢ ਆਉਂਦੀ ਰਹਿੰਦੀ ਹੈ, ਤਾਂ ਹੁਣ ਜਿਹੜਾ ਕੀ ਇਹ ਲੁੱਟ ਖੋਹ ਦਾ ਵੀ ਤਰੀਕਾ ਬਦਲ ਨਹੀਂ ਗਿਆ? ਤੁਹਾਨੂੰ ਲੱਗਦਾ ਕਿ ਪਹਿਲਾਂ ਹੁੰਦਾ ਸੀ ਕਿ ਬੰਦੇ ਨੂੰ ਘੇਰ ਕੇ ਲੁੱਟਿਆ ਜਾਂਦਾ ਸੀ ਜਾਂ ਘਰ ਦੇ ਵਿੱਚ ਡਾਕਾ ਪੈਂਦਾ ਸੀ, ਪਰ ਹੁਣ ਤਾਂ ਕਹਿੰਦੇ ਨੇ ਕਿ ਪਹਿਲਾਂ ਟਾਰਗੇਟ ਨੂੰ ਸੈੱਟ ਕੀਤਾ ਜਾਂਦਾ ਹੈ, ਫਿਰ ਇੱਕ ਪ੍ਰੋਫੈਸ਼ਨਲ ਕਹਿੰਦੇ ਨੇ ਇੱਕ ਵੀਡੀਓ ਵਾਲਾ ਵੀ ਨਾਲ ਲੈ ਕੇ ਜਾਂਦੇ ਨੇ ਸ਼ੂਟਰ, ਉਹਨੂੰ ਕਹਿੰਦੇ ਇਸ ਐਂਗਲ ਤੋਂ ਤੂੰ ਬਣਾਈ, ਸਾਡਾ ਹੱਥ ਉੱਥ ਆ ਜਾਵੇ ਭਾਵੇਂ ਪਰ ਸ਼ਕਲ ਨਾ ਦਿਖਾਈ, ਗੋਲੀਆਂ ਚੱਲਣ ਦੀ ਆਵਾਜ਼ ਜ਼ਰੂਰ ਆਉਣੀ ਚਾਹੀਦੀ ਹੈ ਤਾਂ ਕਿ ਇਸ ਕਦਰ ਲੱਗੇ ਕਿ ਵਾਕਈ ਜਿਹੜਾ ਕੀ ਹੈ ਉਹ ਸੀਰੀਅਸ ਕ੍ਰਾਈਮ ਕਰਨ ਦੇ ਜਿਹੜਾ ਕਿ ਇਰਾਦੇ ਦੇ ਨਾਲ ਉਹਨੂੰ ਟਾਰਗੇਟ ਕਰ ਰਹੇ ਨੇ।
ਬਿਲਕੁਲ, ਇੱਥੇ ਦੇਖੋ ਹੁਣ ਜਿਵੇਂ ਫੋਨ ਕਾਲ ਕੀਤੀ ਗਈ ਹੈ ਕਿ ਭਾਈ ਹੁਣ ਤੂੰ ਦੱਸ ਕੀ ਕਰਨਾ, ਦੋ ਦਿਨ ਬਾਅਦ ਫੇਰ ਫੋਨ ਕਾਲ ਜਾਂਦੀ ਹੈ ਕਿ ਹੁਣ ਤੂੰ ਸੋਚ ਲਾ, ਦੇਖ ਲਾ, ਵੀਹ ਬੰਦੇ ਕਤਾਰ ਦੇ ਵਿੱਚ ਨੇ, ਤੇਰੀ ਤੇਰਾ ਨੰਬਰ ਲਾ ਦਾਂਗੇ।
ਹੂੰ ਹੂੰ ਹੂੰ
ਮਤਲਬ ਨੰਬਰ ਹੁਣ ਸਾਰਿਆਂ ਨੂੰ ਹੀ ਪਤਾ ਕਿ ਨੰਬਰ ਕਿਵੇਂ ਲੱਗ ਸਕਦਾ, ਤੇ ਤੇਰਾ ਤੇਰਾ ਨੰਬਰ ਲਾ ਦਾਂਗੇ।
ਹੂੰ ਹੂੰ
ਉਸ ਤੋਂ ਬਾਅਦ ਫਿਰ ਕਾਲ ਆਉਣੀ ਬੰਦ ਹੋ ਗਈ। ਤੇ ਜੇ ਕਾਲ ਤੇ ਟੈਕਸਟ ਮੈਸੇਜ ਭਾਵੇਂ ਕਹਾਂਗੇ ਕਿ ਸੀ ਬੀ ਸੀ ਨੇ ਕਿਹਾ ਕਿ ਅਸੀਂ ਨਹੀਂ ਦੇਖੇ, ਜਿਹੜੀ ਰਿਪੋਰਟ ਉਹਨਾਂ ਨੇ ਪਬਲਿਸ਼ ਕੀਤੀ ਹੈ, ਪਰ ਇੱਕ ਵੀਡੀਓ ਦੇਖੀ ਹੈ ਜਿਸ ਵਿੱਚ ਕਾਰੋਬਾਰੀ ਅਤੇ ਉਸ ਨੂੰ ਧਮਕੀ ਦੇਣ ਵਾਲੇ ਦਰਮਿਆਨ ਗਰਮਾ ਗਰਮੀ ਵਾਲੀ ਗੱਲਬਾਤ ਰਿਕਾਰਡ ਕੀਤੀ ਗਈ ਹੈ। ਇੱਥੇ ਇਹ ਜ਼ਰੂਰ ਹੈ।
ਅੱਛਾ।
ਤੇ ਸ਼ੂਟਿੰਗ ਦੀ ਘਟਨਾ ਤੋਂ ਬਾਅਦ ਕਹਾਂਗੇ ਕਿ ਜੋ ਹਾਲਾਤ ਬਣੇ ਨੇ, ਹੁਣ ਬਿਜ਼ਨਸ ਮਾਲਕ ਕੀ ਕਰੇ?
ਹੂੰ
ਡਰ ਪੈਦਾ ਹੋ ਚੁੱਕਿਆ ਕਿ ਘਰੋਂ ਬਾਹਰ ਨਿਕਲਾਂਗੇ, ਬੱਚੇ ਘਰੋਂ ਬਾਹਰ ਨਿਕਲਣਗੇ, ਹੁਣ ਬੰਦੇ ਨੇ ਕਿਤੇ ਆਉਣਾ ਜਾਣਾ ਤਾਂ ਹੈ ਹੀ ਹੈ। ਆਪਾਂ ਦੋ ਕੁ ਸਾਲ ਪਹਿਲਾਂ ਪਬਲਿਸ਼ ਆਪਾਂ ਦਿਖਾਇਆ ਸੀ ਇੱਕ ਮਾਮਲਾ, ਉਹ ਓਨਟਾਰੀਓ ਦਾ ਸੀ ਪਰਵਿੰਦਰ ਜੀ।
ਓਕੇ।
ਉੱਥੇ ਉਹਨਾਂ ਨੇ ਦੱਸਿਆ ਸੀ ਕਿ ਅਸੀਂ ਬੁਲਟ ਪ੍ਰੂਫ ਜੈਕਟਸ ਪਾ ਕੇ ਘਰੋਂ ਬਾਹਰ ਜਾਂਦੇ ਹਾਂ, ਤੇ ਉੱਥੇ ਉਹ ਓਨਟਾਰੀਓ ਦਾ ਸੀਗਾ, ਤੇ ਹਾਲਾਂਕਿ ਪਛਾਣ ਉਹਨਾਂ ਦੀ ਵੀ ਨਹੀਂ ਸੀ ਦੱਸੀ ਗਈ, ਪਰ ਪੰਜਾਬੀ ਫੈਮਿਲੀ ਸੀ ਉੱਥੇ, ਕਲੀਅਰ ਕੱਟ ਉਹ ਐਕਸੈਂਟ ਤੋਂ ਉਹਨਾਂ ਨੇ, ਉਹ ਸੀ ਟੀ ਵੀ ਦੀ ਰਿਪੋਰਟ ਸੀਗੀ, ਉਹਦੇ ਵਿੱਚ ਉਹ ਦੱਸਿਆ ਗਿਆ ਸੀ ਕਿ ਜੀ ਅਸੀਂ ਬੁਲਟ ਪ੍ਰੂਫ ਜੈਕਟਸ, ਵੈਸਟ ਜਿਹਨੂੰ ਕਹਿ ਦਿੰਦੇ ਨੇ, ਉਹ ਵਰਤਦੇ ਹਾਂ ਘਰ ਤੋਂ ਬਾਹਰ ਜਾਣ ਲੱਗੇ।
ਹੂੰ ਜੀ। ਹੂੰ
ਹੁਣ ਇਹ ਬੰਦੇ ਨੂੰ ਵੀ ਬੁਲਟ ਪ੍ਰੂਫ ਗੱਡੀਆਂ ਤਿਆਰ ਕਰਵਾਉਣੀਆਂ ਹੋਣਗੀਆਂ ਜਾਂ ਉਹ ਬੁਲਟ ਪ੍ਰੂਫ ਜੈਕਟਸ ਲੈਣੀਆਂ ਹੋਣਗੀਆਂ ਤੇ ਤਾਂ ਕਿ ਉਹ ਬਾਹਰ ਨਿਕਲ ਬਾਹਰ ਨਿਕਲ ਸਕੇ।
ਹੂੰ
ਪਰ ਕੀ ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਕਿ ਕਿੰਨਾ ਕੁ ਚਿਰ ਬੰਦਾ ਲੁਕਦਾ ਫਿਰ ਸਕਦਾ।
ਬਾਕੀ ਆਪਾਂ ਨਾਲ ਦੀ ਨਾਲ ਉਹ ਤਸਵੀਰਾਂ ਵੀ ਸਾਂਝੀਆਂ ਕਰ ਦਿੰਦੇ ਆ ਕਿ ਜਿਹੜੇ securityguard ਰੱਖੇ ਹੋਏ ਨੇ ਟੋਰਾਂਟੋ ਵਾਲਿਆਂ ਨੇ, ਕਹਿੰਦੇ ਸੌ ਸੌ dollar ਦਿੰਦੇ ਨੇ ਤੇ ਕਹਿੰਦੇ ਆਪਣੀ ਸੁਰੱਖਿਆ ਅਸੀਂ ਆਪ ਜਿਹੜੀ ਕਿ ਕਰਨ ਨੂੰ ਤਰਜੀਹ ਦਿੰਦੇ, ਕਿਉਂਕਿ ਪੁਲਿਸ ਤਾਂ ਕਹਿੰਦੀ ਹੈ ਕਿ ਭਾਈ ਜੇ ਲੁਟੇਰਾ ਜਾਂ ਕੋਈ ਹੋਰ ਤੁਹਾਨੂੰ ਕੋਈ ਕ੍ਰਿਮੀਨਲ ਮਾਈਂਡ ਦਾ ਬੰਦਾ ਘੇਰਦਾ ਤਾਂ ਤੁਸੀਂ ਉਹਨਾਂ ਅੱਗੇ ਅੱਗੇ ਸਰੈਂਡਰ ਕਰ ਦਿਓ। ਕਹਿੰਦੇ ਅਸੀਂ ਤਾਂ ਹੁਣ ਇਹ ਇੰਨੇ ਬੇਬਸ ਹੋ ਚੁੱਕੇ ਹਾਂ ਕਿ ਸੌ ਸੌ dollar ਦਿੰਦੇ ਆ ਤੇ ਬਾਹਰ ਆਪਣੀ ਰਾਖੀ ਦੇ ਲਈ ਇੱਕ ਗਾਰਡ ਖੜਾ ਕਰ ਦਿੰਦੇ ਆ।
ਬਿਲਕੁਲ, ਹੁਣ ਇਹ ਨਵੀਂ ਰਿਪੋਰਟ ਜਿਹੜੀ ਸਾਹਮਣੇ ਆਈ ਹੈ ਕਿ ਟੋਰਾਂਟੋ ਤੇ ਜੀਟੀਏ ਦੇ ਵਿੱਚ ਗੱਡੀਆਂ ਚੋਰੀ ਹੋਣ ਦੀਆਂ ਵਾਰਦਾਤਾਂ ਤਾਂ ਹੋ ਹੀ ਰਹੀਆਂ ਸੀ, ਕਹਿੰਦੇ ਘਰਾਂ ਦੇ ਵਿੱਚ ਦਾਖਲ ਹੋਣੇ ਸ਼ੁਰੂ ਹੋ ਗਏ, ਤਾਂ ਉਹ ਪਹਿਲਾਂ ਅਲਰਟ ਹੋਣ ਵਾਸਤੇ ਹੁਣ ਸੌ ਸੌ dollar ਤੇ ਚੌਂਕੀਦਾਰ ਰੱਖਣੇ ਸ਼ੁਰੂ ਕਰਤੇ। ਆਪਣੇ ਇੱਥੇ ਪੰਜਾਬ ਦੇ ਵਿੱਚ ਹੈਗਾ, ਹਾਲਾਂਕਿ ਪਿੰਡਾਂ ਦੇ ਵਿੱਚ ਤਾਂ ਠੀਕਰੀ ਪਹਿਰੇ ਲੱਗਦੇ ਹੁੰਦੇ ਸੀ ਜਦੋਂ ਕਾਲੇ ਕੱਛਿਆਂ ਵਾਲੇ ਦਾ ਦੌਰ ਸੀ ਜਾਂ ਡਰ ਪੈਦਾ ਹੁੰਦਾ ਸੀ, ਪਰ ਇੱਥੇ ਕਹਾਂਗੇ ਕਿ hundred hundred dollars per month ਇਕੱਠੇ ਕਰਕੇ ਘਰਾਂ ਵੱਲੋਂ ਸਿਕਿਉਰਿਟੀ ਵਾਲੇ ਰੱਖੇ ਗਏ ਨੇ ਕਿ ਭਾਈ ਤੁਸੀਂ ਡਾਂਗ ਖੜਕਾਉਂਦੇ ਰਹੋ।
ਹੂੰ ਜੀ ਜੀ ਹਾਂ ਹੂੰ
ਹਾਲਾਂਕਿ ਚਲੋ ਡਾਂਗ ਖੜਕਾਉਂਦੇ ਨੇ ਕਿ ਨਹੀਂ ਖੜਕਾਉਂਦੇ ਨੇ, ਸੀਟੀਆਂ ਮਾਰਦੇ ਨੇ ਕਿ ਨਹੀਂ ਮਾਰਦੇ ਨੇ, ਉਹ ਵੱਖਰੀ ਗੱਲ ਹੈ। ਇੱਥੇ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਇਹ ਹੈਗਾ ਕਿ ਜਿਹੜੇ ਨੇਪਾਲੀ ਰੱਖੇ ਹੁੰਦੇ ਨੇ ਤੇ ਉਹ ਇੱਕ ਤਾਂ ਸੋਟੀ ਚੱਕੀ ਹੁੰਦੀ ਹੈ ਤੇ ਉਹ ਸੋਟੀ ਸੜਕ ਤੇ ਮਾਰਦਾ ਜਾਂਦਾ ਠੋਕਰਾਂ, ਤੇ ਨਾਲ ਸੀਟੀ ਰੱਖੀ ਹੁੰਦੀ ਹੈ ਤੇ ਸੀਟੀ ਮਾਰਦਾ ਜਾਂਦਾ, ਤੇ ਉਹ ਲੋਕਾਂ ਨੂੰ ਲੱਗਦਾ ਕਿ ਹਾਂਜੀ ਸਾਡੀ ਸਿਕਿਉਰਿਟੀ ਹੈ, ਅਸੀਂ ਸਿਕਿਉਰ ਫੀਲ ਕਰ ਸਕਦੇ ਹਾਂ, ਕੋਈ ਚੋਰ ਬਿਲਕੁਲ ਜਾਂ ਉਹ ਆਲ is well ਵਾਲਾ ਕੰਮ ਹੋ ਜਾਊਗਾ ਨਾ ਫਿਰ।
ਹੂੰ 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 <laughs> ਜੀ ਜੀ ਨਾਲ ਨਾਲ ਹੋਕਾ ਵੀ ਦਿੰਦੇ ਆ ਜੀ, ਜਾਗਦੇ ਰਹੋ ਉਹ ਵਾਲਾ।
ਉਹ ਆਮਿਰ ਖਾਨ ਦੀ ਪਿਕਚਰ ਹੈ ਕਿ all is well, all is well, ਹਾਲਾਂਕਿ ਆਲ is well ਤਾਂ ਹੈ ਹੀ ਨਹੀਂ ਹੈਗਾ।
ਹਾਂ ਹੂੰ
ਆਲ is well ਹੁੰਦਾ ਤਾਂ ਲੋਕ ਪੰਜਾਬ ਛੱਡ ਕੇ ਕਿਉਂ ਜਾਂਦੇ? ਤੇ ਜੇ ਆਲ is well ਹੁੰਦਾ ਤਾਂ ਹੁਣ ਉੱਥੋਂ ਰੀ ਜਿਹੜੀ ਰਿਵਰਸ ਮਾਈਗ੍ਰੇਸ਼ਨ ਆਪਾਂ ਕੱਲ ਰਿਪੋਰਟ ਸਾਂਝੀ ਕੀਤੀ ਹੈ ਜਾਂ ਸਵੇਰ ਦੀਆਂ ਖਬਰਾਂ ਦੇ ਵਿੱਚ, ਤੇ ਉਹਦੇ ਵਿੱਚ ਇਹੀ ਸੀਗਾ ਕਿ ਰਿਵਰਸ ਮਾਈਗ੍ਰੇਸ਼ਨ ਹੈ, ਉਹਦੇ ਵਿੱਚ ਜਿਹੜੇ ਹਾਈਲੀ ਸਕਿਲਡ ਪੀਪਲ ਨੇ ਉਹ canada ਛੱਡ ਕੇ ਜਾ ਰਹੇ ਨੇ ਕਿ ਨਹੀਂ ਜੀ ਸਾਡਾ ਇੱਥੇ ਪੜਤਾ ਨਹੀਂ ਪੈਂਦਾ ਹੈ, ਸਾਨੂੰ ਸਾਡੀ ਉਮੀਦ ਮੁਤਾਬਕ ਤਨਖਾਹਾਂ ਜਾਂ ਵੇਜਸ ਨਹੀਂ ਮਿਲ ਰਹੀਆਂ, ਸਾਨੂੰ ਹੋਰ ਯੂਰਪੀਅਨ ਕੰਟਰੀਜ਼ ਦੇ ਵਿੱਚ ਜਾਂ ਦੁਬਈ ਦੇ ਵਿੱਚ ਜਾਂ ਹੋਰ ਥਾਵਾਂ ਤੇ ਵਧੇਰੇ ਤਨਖਾਹ ਜਾਂ ਵਧੇਰੇ ਵੇਜਸ ਮਿਲ ਸਕਦੀਆਂ ਨੇ।
ਜੀ ਜੀ ਹੂੰ ਹੂੰ ਹੂੰ
ਪਰ ਮਾਤੜਾਂ ਦਾ ਉਹੀ ਹਾਲ ਹੈ, ਕਹਿੰਦੇ ਜਿਹੜੇ ਘੱਟ ਲੋ ਸਕਿਲਡ ਜੌਬਸ ਨੇ ਉਸ ਮਾਮਲੇ ਦੇ ਵਿੱਚ ਕੋਈ ਉਹ ਨਹੀਂ ਹੈ।
ਜੀ
ਹੁਣ ਲੋ ਸਕਿਲਡ ਜੌਬਸ ਆਪਾਂ ਕਿਹਨਾਂ ਨੂੰ ਕਹਾਂਗੇ?
ਹੂੰ
ਜਿਹੜੇ ਆ ਸਟੋਰਸ ਵਗੈਰਾ ਤੇ ਕੰਮ ਕਰਦੇ ਨੇ, ਜਾਂ ਕਹਿ ਸਕਦੇ ਹਾਂ ਹੁਣ ਟਰੱਕਿੰਗ ਸੈਕਟਰ ਨੂੰ ਕੀ ਕਹਾਂਗੇ, ਇਹ ਵੀ ਸਕਿਲਡ ਹਾਲਾਂਕਿ ਜੌਬ ਹੈ। ਕਿ ਅਜਿਹੇ ਮਾਮਲਿਆਂ ਦੇ ਵਿੱਚ ਕੋਈ ਕੋਈ ਬੰਦਾ ਨਹੀਂ ਕਹਿ ਰਿਹਾ ਜਾਂ ਮਾਈਗ੍ਰੈਂਟਸ ਇਮੀਗ੍ਰੈਂਟਸ ਨਹੀਂ ਕਹਿ ਰਹੇ ਕਿ ਅਸੀਂ canada ਛੱਡਣ ਵਾਸਤੇ ਤਿਆਰ ਹਾਂ। ਹੁਣ ਦੋ ਦਰਵਾਜ਼ੇ ਖੁੱਲ੍ਹ ਚੁੱਕੇ ਨੇ ਰਿਵਰਸ ਮਾਈਗ੍ਰੇਸ਼ਨ ਦੇ। ਇੱਕ ਤਾਂ ਹੋ ਗਿਆ ਹਾਈਲੀ ਸਕਿਲਡ ਇਮੀਗ੍ਰੈਂਟਸ ਜਿਹੜੇ ਕਹਿੰਦੇ ਨੇ ਸਾਡੀ ਮਰਜ਼ੀ ਮੁਤਾਬਕ ਸਾਨੂੰ ਵੇਜਸ, ਤਨਖਾਹਾਂ, ਮਿਹਨਤਾਨਾ ਨਹੀਂ ਮਿਲ ਰਿਹਾ, ਤੇ ਦੂਜੇ ਪਾਸੇ ਆਪਾਂ ਜਿਹੜੀ ਆਹ ਸਟੋਰੀ ਸਾਂਝੀ ਕੀਤੀ ਹੈ ਕਿ ਆਖਰਕਾਰ ਕਿੰਨੀ ਦੇਰ ਡਰ ਡਰ ਕੇ ਰਹਾਂਗੇ। ਇੱਥੇ ਆਪਾਂ ਵੇਡ ਡੀਜ਼ਮੈਨ ਨੂੰ ਕੋਟ ਕਰਾਂਗੇ ਦੁਬਾਰਾ।
ਕਿ ਗੋਲੀਬਾਰੀ ਪਹਿਲਾਂ ਕਰਨਾ ਇਹ ਵੀ ਦਰਸਾਉਂਦਾ ਹੈ ਕਿ ਮਕਸਦ ਸਿਰਫ ਪੈਸਾ ਨਹੀਂ, ਡਰ ਪੈਦਾ ਕਰਨਾ ਵੀ ਹੈ, ਕੰਟਰੋਲ ਜ਼ਾਹਰ ਕਰਨਾ ਵੀ ਹੈ।
ਹੂੰ ਹੂੰ
ਦਸ ਲੱਖ dollar ਕਹਿੰਦੇ, ਇੱਕ ਮਿਲੀਅਨ dollar ਇਸੇ ਐਵੇਂ ਹੀ ਨਹੀਂ ਕੋਈ ਦੇ ਦੂਗਾ। ਉਹਦੇ ਅੰਦਰ ਜੇ ਬਹੁਤ ਜ਼ਿਆਦਾ ਉਹਦੀਆਂ ਲੱਤਾਂ ਕੰਬਣਗੀਆਂ ਤਾਂ ਹੀ ਦੇਊਗਾ। ਹਾਲਾਂਕਿ ਪੁਲਿਸ ਵਾਲੇ ਕਹਾਂਗੇ ਕਿ ਦਾਅਵੇ ਕਰਦੇ ਨੇ ਕਿ ਅਸੀਂ ਕਾਰਵਾਈ ਕਰਦੇ ਹਾਂ, ਪੁਲਿਸ ਪਹੁੰਚ ਵੀ ਜਾਂਦੀ ਹੈ ਬਹੁਤ ਜਲਦੀ ਉੱਥੇ, ਪਰ ਮੌਕੇ ਤੇ ਸ਼ਾਇਦ ਨਹੀਂ।
ਜੀ
ਮੌਕੇ ਤੇ ਹੁਣ ਜਿਵੇਂ ਆਪਾਂ ਜੇ ਮਿਸਾਲ ਦੇ ਦਈਏ ਕੈਂਬਰਿਜ ਵਾਲੀ, ਕੈਂਬਰਿਜ ਵਾਟਰਲੂ ਰੀਜਨ ਰੀਜਨ ਦੀ ਪੁਲਿਸ ਮੌਕੇ ਤੇ ਪੁੱਜੀ, ਪਰ ਉਦੋਂ ਤੱਕ ਸ਼ੱਕੀ ਫਰਾਰ ਹੋ ਚੁੱਕਿਆ ਸੀ।
ਹੂੰ
ਉਸਨੇ ਦੋ ਹੱਥਾਂ ਦੇ ਨਾਲ ਗੋਲੀਆਂ ਚਲਾਈਆਂ। ਤੁਸੀਂ ਅੰਦਾਜ਼ਾ ਲਾਓ ਕਿ ਦੋਵਾਂ ਹੱਥਾਂ ਦੇ ਵਿੱਚ ਰਿਵਾਲਵਰਸ ਜਾਂ ਪਿਸਟਲ ਜਾਂ ਜੋ ਵੀ ਆਪਾਂ ਕਹਿ ਸਕਦੇ ਹਾਂ ਆਟੋਮੈਟਿਕ ਹੈਂਡਗਨ ਫੜੀਆਂ ਹੋਈਆਂ ਸੀ, ਤਾੜ-ਤਾੜ ਚਲਾ ਰਿਹਾ ਸੀ ਔਰ ਉੱਪਰ ਸ਼ਾਇਦ ਉਸਨੇ ਲਿਫਾਫੇ, ਪੋਲੀਥੀਨ, ਪਲਾਸਟਿਕ ਬੈਗਸ ਵੀ ਲਪੇਟੇ ਹੋਏ ਸੀ ਕਿਸੇ ਕਾਰਨ ਕਰਕੇ।
ਓਕੇ। ਹੂੰ
ਉਹ ਮੇਬੀ ਕੁਝ ਕਾਰਨ ਹੋ ਸਕਦਾ ਕਿ ਜਿਹੜਾ ਗਨ ਪਾਊਡਰ ਹੈ ਉਹ ਹੱਥਾਂ ਨੂੰ ਨਾ ਲੱਗੇ, ਕਿਉਂਕਿ ਫਿਰ ਉਹ ਸਬੂਤ ਬਣ ਜਾਂਦਾ ਹੈ ਜਾਂ ਕੋਈ ਹੋਰ ਕਾਰਨ ਬਣ ਜਾਂਦਾ, ਇਸ ਕਰਕੇ ਮੇਬੀ ਹੋ ਸਕਦਾ। ਪਰ ਹਾਲਾਤ ਜੇ ਆਪਾਂ ਦੇਖੇ ਜਾਣ ਕਿ ਆਖਰਕਾਰ ਇਹ ਕਿੱਧਰ ਨੂੰ ਜਾ ਰਹੇ ਨੇ, ਤੇ ਹੁਣ ਇਲਾਕੇ ਵਿੱਚ ਜਦੋਂ ਇੱਕ ਬੰਦੇ ਤੇ ਪੈਂਦੀ ਹੈ ਤੇ ਉਹ ਹੁਣ ਮੀਡੀਆ ਦੇ ਨਾਲ ਗੱਲਬਾਤ ਸਾਂਝੀ ਕਰ ਰਿਹਾ, ਤਾਂ ਬਾਕੀ ਕੀ ਕਰਨਗੇ?
ਹੂੰ
ਇਹਦੇ ਵਿੱਚ ਚੁੱਪ ਚਪੀਤੇ ਲੱਖਾਂ dollar ਦੇਣ ਵਾਲੇ ਵੀ ਸ਼ਾਮਲ ਨੇ ਪ੍ਰਵਿੰਦਰ ਜੀ ਇੱਥੇ। ਉਹ ਜ਼ਰੂਰ ਆਪਾਂ ਉਹਨਾਂ ਨੂੰ ਇਗਨੋਰ ਨਹੀਂ ਕਰ ਸਕਦੇ ਕਿ ਉਹ ਦੇ ਵੀ ਚੁੱਕੇ ਨੇ ਮੇਬੀ।
ਜੀ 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 ਹੂੰ
ਤਾਂ ਹੀ ਜਿਹੜੇ ਇਹ ਐਕਸਟੋਰਸ਼ਨਿਸਟ ਨੇ ਉਹਨਾਂ ਦੇ ਹੌਸਲੇ ਬੁਲੰਦ ਨੇ ਕਿ ਉਹਨਾਂ ਨੂੰ ਪੈਸਾ, ਮਨੀ ਮਿਲ ਰਹੀ ਹੈ।
ਹੂੰ।